ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇਰਾ-ਤੇਰਾ ਹੱਟੀ ਦੀ ਸਮੂਹ ਕਮੇਟੀ ਵੱਲੋਂ ਆਪ ਸਭ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ 555ਵੇਂ ਆਗਮਨ ਪੁਰਬ ਦੇ ਉੱਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ। ਪੂਰੇ ਦੇਸ਼ ਨੂੰ ਤੇ ਵਿਦੇਸ਼ਾਂ 'ਚ ਬੈਠੀ ਹੋਈ ਸਾਰੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕ। ਇਸ ਮੌਕੇ ਦੇ ਉੱਤੇ ਮੈਂ ਦੱਸਣਾ ਚਾਹਾਂਗਾ, ਤੇਰਾ-ਤੇਰਾ ਹੱਟੀ ਵੱਲੋਂ ਵੈਸੇ ਤਾਂ ਹਰ ਰੋਜ਼ ਕੋਈ ਨਾ ਕੋਈ ਸਪੈਸ਼ਲ ਜਿਹੜੇ ਹੈਗੇ ਉਪਰਾਲੇ ਕੀਤੇ ਜਾਂਦੇ ਨੇ, ਪਰ ਅੱਜ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਤੇ 21,000 ਪਟਕੇ ਜਿਹੜੇ ਹਰ ਗੁਰਦੁਆਰਿਆਂ ਦੇ ਵਿੱਚ ਅਸੀਂ ਵੰਡੇ ਨੇ ਔਰ ਪੰਜ ਦੇ ਨਾਲ ਪੰਜ ਕੱਪੜੇ ਅਸੀਂ ਫ੍ਰੀ ਦਿੱਤੇ ਨੇ। ਵੈਸੇ ਤਾਂ ਇਹ ਵੀ ਫ੍ਰੀ ਵਰਗੇ ਹੁੰਦੇ ਨੇ ਕਿ 13-13 ਰੁਪਏ ਦੇ ਵਿੱਚ ਅਸੀਂ ਇਹ ਕੱਪੜੇ ਦਿੰਨੇ ਆ। ਜੋ ਵੀ ਸੰਗਤ ਸੇਵਾ ਕਰਦੀ ਹੈ, ਇਹਦੇ ਵਿੱਚ ਕੋਈ ਵੀ ਤੇਰਾ-ਤੇਰਾ ਹੱਟੀ ਅੱਜ ਤੱਕ ਕਿਸੇ ਦੇ ਵੀ ਪੈਸੇ ਦਾ ਲੈਣ ਦੇਣ ਨਹੀਂ ਕੀਤਾ ਗਿਆ, ਪਰ ਜਿੰਨੀ ਵੀ ਸੇਵਾ ਹੁੰਦੀ, ਸਾਰੀ ਸੰਗਤ ਤੇ ਸੰਗਤ ਦੁਆਰਾ ਤੇ ਸੰਗਤ ਲਈ ਹੀ ਕੀਤੀ ਜਾਂਦੀ ਹੈ। ਇੰਨਾ ਹੀ ਕਹਿੰਦਾ ਹੋਇਆ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇਰਾ-ਤੇਰਾ ਹੱਟੀ ਦੀ ਸਮੂਹ ਕਮੇਟੀ ਵੱਲੋਂ ਆਪ ਸਭ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ 555ਵੇਂ ਆਗਮਨ ਪੁਰਬ ਦੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਪੂਰੇ ਦੇਸ਼ ਨੂੰ ਤੇ ਵਿਦੇਸ਼ਾਂ 'ਚ ਬੈਠੀ ਹੋਈ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕ। ਇਸ ਮੌਕੇ ਦੇ ਉੱਤੇ ਮੈਂ ਦੱਸਣਾ ਚਾਹਾਂਗਾ, ਤੇਰਾ-ਤੇਰਾ ਹੱਟੀ ਵੱਲੋਂ ਵੈਸੇ ਤਾਂ ਹਰ ਰੋਜ਼ ਕੋਈ ਨਾ ਕੋਈ ਸਪੈਸ਼ਲ ਜਿਹੜੇ ਹੈਗੇ ਉਪਰਾਲੇ ਕੀਤੇ ਜਾਂਦੇ ਨੇ, ਪਰ ਅੱਜ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਤੇ 21,000 ਪਟਕੇ ਜਿਹੜੇ ਹਰ ਗੁਰਦੁਆਰਿਆਂ ਦੇ ਵਿੱਚ ਅਸੀਂ ਵੰਡੇ ਨੇ ਔਰ ਪੰਜ ਦੇ ਨਾਲ ਪੰਜ ਕੱਪੜੇ ਅਸੀਂ ਫ੍ਰੀ ਦਿੱਤੇ ਨੇ। ਵੈਸੇ ਤਾਂ ਇਹ ਵੀ ਫ੍ਰੀ ਵਰਗੇ ਹੁੰਦੇ ਨੇ ਕਿ 13-13 ਰੁਪਏ ਦੇ ਵਿੱਚ ਅਸੀਂ ਇਹ ਕੱਪੜੇ ਦਿੰਨੇ ਆ। ਜੋ ਵੀ ਸੰਗਤ ਸੇਵਾ ਕਰਦੀ ਹੈ, ਇਹਦੇ ਵਿੱਚ ਕੋਈ ਵੀ ਤੇਰਾ-ਤੇਰਾ ਹੱਟੀ ਅੱਜ ਤੱਕ ਕਿਸੇ ਦੇ ਵੀ ਪੈਸੇ ਦਾ ਲੈਣ ਦੇਣ ਨਹੀਂ ਕੀਤਾ ਗਿਆ, ਪਰ ਜਿੰਨੀ ਵੀ ਸੇਵਾ ਹੁੰਦੀ, ਸਾਰੀ ਸੰਗਤ ਤੇ ਸੰਗਤ ਦੁਆਰਾ ਤੇ ਸੰਗਤ ਲਈ ਹੀ ਕੀਤੀ ਜਾਂਦੀ ਹੈ। ਇੰਨਾ ਹੀ ਕਹਿੰਦਾ ਹੋਇਆ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇਰਾ-ਤੇਰਾ ਹੱਟੀ ਦੀ ਸਮੂਹ ਕਮੇਟੀ ਵੱਲੋਂ ਆਪ ਸਭ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ 555ਵੇਂ ਆਗਮਨ ਪੁਰਬ ਦੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਪੂਰੇ ਦੇਸ਼ ਨੂੰ ਤੇ ਵਿਦੇਸ਼ਾਂ 'ਚ ਬੈਠੀ ਹੋਈ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕ। ਇਸ ਮੌਕੇ ਦੇ ਉੱਤੇ ਮੈਂ ਦੱਸਣਾ ਚਾਹਾਂਗਾ, ਤੇਰਾ-ਤੇਰਾ ਹੱਟੀ ਵੱਲੋਂ ਵੈਸੇ ਤਾਂ ਹਰ ਰੋਜ਼ ਕੋਈ ਨਾ ਕੋਈ ਸਪੈਸ਼ਲ ਜਿਹੜੇ ਹੈਗੇ ਉਪਰਾਲੇ ਕੀਤੇ ਜਾਂਦੇ ਨੇ, ਪਰ ਅੱਜ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਤੇ 21,000 ਪਟਕੇ ਜਿਹੜੇ ਹਰ ਗੁਰਦੁਆਰਿਆਂ ਦੇ ਵਿੱਚ ਅਸੀਂ ਵੰਡੇ ਨੇ ਔਰ ਪੰਜ ਦੇ ਨਾਲ ਪੰਜ ਕੱਪੜੇ ਅਸੀਂ ਫ੍ਰੀ ਦਿੱਤੇ ਨੇ। ਵੈਸੇ ਤਾਂ ਇਹ ਵੀ ਫ੍ਰੀ ਵਰਗੇ ਹੁੰਦੇ ਨੇ ਕਿ 13-13 ਰੁਪਏ ਦੇ ਵਿੱਚ ਅਸੀਂ ਇਹ ਕੱਪੜੇ ਦਿੰਨੇ ਆ। ਜੋ ਵੀ ਸੰਗਤ ਸੇਵਾ ਕਰਦੀ ਹੈ, ਇਹਦੇ ਵਿੱਚ ਕੋਈ ਵੀ ਤੇਰਾ-ਤੇਰਾ ਹੱਟੀ ਅੱਜ ਤੱਕ ਕਿਸੇ ਦੇ ਵੀ ਪੈਸੇ ਦਾ ਲੈਣ ਦੇਣ ਨਹੀਂ ਕੀਤਾ ਗਿਆ, ਪਰ ਜਿੰਨੀ ਵੀ ਸੇਵਾ ਹੁੰਦੀ, ਸਾਰੀ ਸੰਗਤ ਤੇ ਸੰਗਤ ਦੁਆਰਾ ਤੇ ਸੰਗਤ ਲਈ ਹੀ ਕੀਤੀ ਜਾਂਦੀ ਹੈ। ਇੰਨਾ ਹੀ ਕਹਿੰਦਾ ਹੋਇਆ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ 13-13 ਹੱਟੀ ਦੀ ਸਮੂਹ ਕਮੇਟੀ ਵੱਲੋਂ ਆਪ ਸਭ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ 555ਵੇਂ ਆਗਮਨ ਪੁਰਬ ਦੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਪੂਰੇ ਦੇਸ਼ ਨੂੰ ਤੇ ਵਿਦੇਸ਼ਾਂ 'ਚ ਬੈਠੀ ਹੋਈ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕ। ਇਸ ਮੌਕੇ ਦੇ ਉੱਤੇ ਮੈਂ ਦੱਸਣਾ ਚਾਹਾਂਗਾ, 13-13 ਹੱਟੀ ਵੱਲੋਂ ਵੈਸੇ ਤਾਂ ਹਰ ਰੋਜ਼ ਕੋਈ ਨਾ ਕੋਈ ਸਪੈਸ਼ਲ ਜਿਹੜੇ ਹੈਗੇ ਉਪਰਾਲੇ ਕੀਤੇ ਜਾਂਦੇ ਨੇ, ਪਰ ਅੱਜ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਤੇ 21,000 ਪਟਕੇ ਜਿਹੜੇ ਹਰ ਗੁਰਦੁਆਰਿਆਂ ਦੇ ਵਿੱਚ ਅਸੀਂ ਵੰਡੇ ਨੇ ਔਰ ਪੰਜ ਦੇ ਨਾਲ ਪੰਜ ਕੱਪੜੇ ਅਸੀਂ ਫ੍ਰੀ ਦਿੱਤੇ ਨੇ। ਵੈਸੇ ਤਾਂ ਇਹ ਵੀ ਫ੍ਰੀ ਵਰਗੇ ਹੁੰਦੇ ਨੇ ਕਿ 13-13 ਰੁਪਏ ਦੇ ਵਿੱਚ ਅਸੀਂ ਇਹ ਕੱਪੜੇ ਦਿੰਨੇ ਆ। ਜੋ ਵੀ ਸੰਗਤ ਸੇਵਾ ਕਰਦੀ ਹੈ, ਇਹਦੇ ਵਿੱਚ ਕੋਈ ਵੀ 13-13 ਹੱਟੀ ਅੱਜ ਤੱਕ ਕਿਸੇ ਦੇ ਵੀ ਪੈਸੇ ਦਾ ਲੈਣ ਦੇਣ ਨਹੀਂ ਕੀਤਾ ਗਿਆ, ਪਰ ਜਿੰਨੀ ਵੀ ਸੇਵਾ ਹੁੰਦੀ ਸਾਰੀ ਸੰਗਤ ਤੇ ਸੰਗਤ ਦੁਆਰਾ ਤੇ ਸੰਗਤ ਲਈ ਹੀ ਕੀਤੀ ਜਾਂਦੀ ਹੈ। ਇੰਨਾ ਹੀ ਕਹਿੰਦਾ ਹੋਇਆ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।